PSTET ਕੀ ਹੈ? ਤੇ ਬੇਸਿਕਲੀ ਜਿਹੜਾ ਵੀ ਵਿਦਿਆਰਥੀ ਇਹਦੇ ਵਿੱਚ ਅਪੀਅਰ ਹੋਣਾ ਚਾਹੁੰਦਾ ਹੈ, ਕੈਂਡੀਡੇਟ ਅਪੀਅਰ ਹੋਣਾ ਚਾਹੁੰਦਾ ਹੈ, ਉਸ ਨੂੰ ਬੇਸਿਕ ਜਾਣਕਾਰੀ ਚਾਹੀਦੀ ਹੈ। ਪਹਿਲਾ ਕੁਐਸਚਨ ਹੈ ਫ੍ਰੀਕੁਐਂਟਲੀ ਆਸਕਡ ਕੁਐਸਚਨ ਵਿੱਚ ਕਿ PSTET ਹੈ ਕੀ? PSTET government job ਜਿਹੜੀ ਪੰਜਾਬ ਗਵਰਨਮੈਂਟ ਦੁਆਰਾ ਕੱਢੀਆਂ ਜਾਂਦੀਆਂ ਹੈ, ਉਹਦੇ ਲਈ ਐਲੀਜੀਬਿਲਟੀ ਦਾ ਟੈਸਟ ਹੈ। ਈਵਨ ਪ੍ਰਾਈਵੇਟ ਸਕੂਲ ਲਈ ਵੀ ਇਹ ਕੰਪਲਸਰੀ ਹੋ ਚੁੱਕਾ ਹੈ। ਗਵਰਨਮੈਂਟ ਇਨ ਸਰਵਿਸ ਟੀਚਰ ਵਾਲੇ ਜਿਹੜੇ ਕੈਂਡੀਡੇਟ ਨੇ, ਸੌਰੀ, ਟੀਚਰ ਨੇ, ਉਹਨਾਂ ਲਈ ਵੀ ਇਹ ਕੰਪਲਸਰੀ ਹੋ ਚੁੱਕਾ ਹੈ। It means ਹਰ ਉਹ ਇਨ ਸਰਵਿਸ ਜਾਂ ਪ੍ਰੀ ਸਰਵਿਸ ਜਿਹੜਾ ਟੀਚਰ ਬਣਨਾ ਚਾਹੁੰਦੇ ਹੈ ਜਾਂ ਟੀਚਰ ਹਨ, ਉਹਨਾਂ ਲਈ ਇਹ ਟੈਸਟ ਪਾਸ ਕਰਨਾ ਜ਼ਰੂਰੀ ਹੋ ਗਿਆ ਹੈ। ਸੋ ਇਹ ਟੈਸਟ ਦੀ ਮੈਂ ਫ੍ਰੀਕੁਐਂਸੀ ਲਿਖਿਆ ਹੈ। ਮੋਸਟ ਇੰਪੋਰਟੈਂਟ ਇਹ ਬਣਦਾ ਹੈ ਕਿ ਨਾਰਮਲੀ ਸਾਲ 'ਚ ਇੱਕ ਵਾਰੀ ਹੋ ਜਾਣਾ ਚਾਹੀਦਾ ਹੈ, ਲੇਕਿਨ ਡੇਢ ਸਾਲ ਬਾਅਦ, ਸਵਾ ਸਾਲ ਬਾਅਦ ਇਹ ਕਾਫੀ ਡਿਲੇ ਵਾਰ ਹੁੰਦਾ ਹੈ। That is why ਇਸ ਦੀ ਇੰਪੋਰਟੈਂਸ ਜ਼ਿਆਦਾ ਹੋ ਜਾਂਦੀ ਹੈ। ਸੋ ਇਹ ਦੋ ਲੈਵਲ ਦਾ ਟੈਸਟ ਹੁੰਦਾ ਹੈ, ਇਹ ਜਿਹੜਾ ਪੰਜਾਬ ਦੇ ਲਈ ਕੈਂਡੀਡੇਟ ਲਈ ਹੁੰਦਾ ਹੈ। ਇੱਕ ਪ੍ਰਾਇਮਰੀ, ਇਹ ਪਹਿਲੀ ਤੋਂ ਪੰਜਵੀਂ ਜਮਾਤ ਤੱਕ, ਔਰ ਦੂਸਰਾ ਛੇਵੀਂ ਤੋਂ ਅੱਠਵੀਂ ਅਪਰ ਪ੍ਰਾਇਮਰੀ ਤੱਕ ਲਈ। ਤੇ ਦੂਸਰਾ ਕੁਐਸਚਨ ਹੈ ਕਿ ਇਹਦਾ ਮੋਡ ਕੀ ਹੁੰਦਾ ਹੈ ਐਗਜ਼ਾਮ? ਆਫਲਾਈਨ ਹੀ ਐਗਜ਼ਾਮ ਹੁੰਦਾ ਹੈ, ਮੋਸਟਲੀ ਨਹੀਂ, ਹਰ ਵਾਰੀ ਇਹ ਆਫਲਾਈਨ ਐਗਜ਼ਾਮ ਹੁੰਦਾ ਹੈ, ਪੇਪਰ ਪੈਨਸਿਲ ਟੈਸਟ ਹੁੰਦਾ ਹੈ। ਹਾਂ, ਐਪਲੀਕੇਸ਼ਨ ਜਿਹੜੀਆਂ ਹੈ ਆਨਲਾਈਨ ਜਾਂਦੀਆਂ ਨੇ। ਕਿੰਨੇ ਕੁਐਸਚਨ ਪੁੱਛੇ ਜਾਂਦੇ ਨੇ? ਜੇ ਤੁਸੀਂ ਪੇਪਰ 1 ਭਰਦੇ ਹੋ ਜਾਂ ਪੇਪਰ 2 ਭਰਦੇ ਹੋ, ਇੱਕ ਪੇਪਰ ਦੇ ਵਿੱਚ ਪੰਜ ਸੈੱਟ ਹੁੰਦੇ ਨੇ, ਪੰਜ ਪਾਰਟਸ ਹੁੰਦੇ ਨੇ ਤੇ ਟੋਟਲ ਉਹ 30 30 30 ਮਾਰਕਸ ਦੇ ਪੰਜ ਪਾਰਟਸ ਹੁੰਦੇ ਨੇ। ਉਹ ਅੱਗੇ ਚੱਲ ਕੇ ਗੱਲ ਕਰਦੇ ਹਾਂ। ਉਹ ਟੋਟਲ 150 ਦਾ ਹੁੰਦਾ ਹੈ, ਤੋਂ 150 ਮਾਰਕਸ ਦਾ 150 ਕੁਐਸਚਨ ਪੁੱਛੇ ਜਾਂਦੇ ਨੇ। ਇੱਕ ਮਾਰਕ ਦਾ ਹਰ ਕੁਐਸਚਨ ਹੁੰਦਾ ਹੈ। MCQ, ਚਾਰ ਆਪਸ਼ਨ ਹੁੰਦੇ ਨੇ, ਚਾਰ ਆਪਸ਼ਨ ਚੋਂ ਇੱਕ ਸਹੀ ਆਨਸਰ ਹੁੰਦਾ ਹੈ, ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਸੋ ਗੈਸ ਵਰਕ ਲਗਾ ਸਕਦੇ ਹਾਂ। ਸਾਰੇ ਕੁਐਸਚਨ ਕਰਨੇ ਇਸ ਲਈ ਜ਼ਰੂਰੀ ਬਣ ਜਾਂਦੇ ਹਨ ਕਿ ਕਿਉਂਕਿ ਨੈਗੇਟਿਵ ਮਾਰਕਿੰਗ ਨਹੀਂ ਹੈ, ਤਾਂ ਗੈਸ ਵਰਕ ਅੱਛਾ ਲੱਗ ਜਾਂਦਾ ਹੈ। PSTET ਵਿੱਚ ਰਿਲੇਟਿਵਲੀ CTET ਤੋਂ ਘੱਟ ਲੱਗਦਾ ਹੈ। ਇਸ ਕੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਿਉਂਕਿ ਕੰਡਕਟ ਕਰ ਰਹੀ ਹੈ ਤੇ ਬੈਟਰ ਕੁਐਸਚਨ ਹੁੰਦੇ ਨੇ, ਜਿਹੜੇ ਮੈਜ਼ਰਮੈਂਟ ਐਂਡ ਇਵੈਲੂਏਸ਼ਨ ਦੇ ਪ੍ਰਿੰਸੀਪਲਸ ਨੇ ਕਿ ਅੱਛਾ ਕੁਐਸਚਨ ਕਿੱਦਾਂ ਬਣਦਾ ਹੈ, ਤਾਂ ਸੋ ਉਹ ਯੂਨੀਵਰਸਿਟੀ ਦੇ ਜਿਹੜੇ ਨੁਮਾਇੰਦੇ ਜਿਹਨਾਂ ਨੂੰ ਅਪਾਇੰਟ ਕੀਤਾ ਗਿਆ, ਅੱਛੀ ਤਰ੍ਹਾਂ ਜਾਣਦੇ ਨੇ। ਸੋ ਡਿਫੀਕਲਟੀ ਲੈਵਲ ਜ਼ਿਆਦਾ ਹੋਣ ਦੀ ਸੰਭਾਵਨਾ ਇਸ ਵਾਰੀ ਹੈ। ਟਾਈਮ ਡਿਊਰੇਸ਼ਨ ਕੀ ਹੈ? 2 ਘੰਟੇ 30 ਮਿੰਟ, 2.5 ਘੰਟੇ, ਇਹ 150 ਮਿੰਟ ਬਣ ਗਏ। 150 ਮਾਰਕਸ, 150 ਮਿੰਟ ਤੇ 150 ਕੁਐਸਚਨ। ਲੈਂਗੁਏਜ ਕਿਹੜੀ ਹੈ? ਆਪਣੀ ਮਾਤ ਭਾਸ਼ਾ ਪੰਜਾਬੀ ਔਰ ਇੰਗਲਿਸ਼ ਵਿੱਚ ਬਾਈਲਿੰਗੁਅਲ ਪੇਪਰ ਆਉਂਦਾ ਹੈ। ਦੋਨਾਂ ਭਾਸ਼ਾਵਾਂ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ, ਦੋਨੋਂ ਪੜ੍ਹ ਕੇ ਤੁਸੀਂ ਆਨਸਰ ਦੇਣਾ ਹੁੰਦਾ ਹੈ। PSTET, ਅੱਛਾ, ਕੌਣ ਅਪਲਾਈ ਕਰ ਸਕਦਾ ਹੈ? ਦੇਖੋ, ਜਿਹੜਾ ਪ੍ਰਾਇਮਰੀ ਕਲਾਸ ਲਈ ਔਰ ਸੈਕੰਡਰੀ ਕਲਾਸ ਲਈ ਅਪਲਾਈ ਕਰਨਾ ਹੈ, ਨਾਰਮਲੀ ਹੈ ਕਿ ਇਹ ਬੜਾ ਕ੍ਰਿਟੀਕਲ ਕੁਐਸਚਨ ਹੈ।
ਕਿਉਂਕਿ ਜੇ ਸਿੱਧਾ ਆਨਸਰ ਇਹਦਾ ਲੈਣਾ ਹੈ ਤਾਂ DLED ਜਾਂ ETT ਵਾਲੇ ਵਿਦਿਆਰਥੀ ਪੇਪਰ 1 ਭਰਨਗੇ ਔਰ BEd ਵਾਲੇ ਪੇਪਰ 2 ਭਰਨਗੇ। ਜਿਨ੍ਹਾਂ ਦੀਆਂ ਦੋਨੇ ਹੀ ਕਲਾਸਾਂ ਇਹ ਪ੍ਰੋਫੈਸ਼ਨਲ ਡਿਗਰੀ ਕੀਤੀਆਂ ਹੋਈਆਂ ਹਨ, ਉਹ ਦੋਨੋਂ ਪੇਪਰ ਭਰ ਸਕਦੇ ਨੇ, ਠੀਕ ਹੈ। ਪੇਪਰ ਸਵੇਰੇ ਸ਼ਾਮ ਹੁੰਦਾ ਹੈ, ਸੈਂਟਰ ਉਹੀ ਬਣਦਾ ਹੈ ਜੇ ਤੁਸੀਂ ਪੇਪਰ ਭਰਦੇ ਹੋ। ਹਾਂ, ਇਹ ਗੱਲ ਹੈ ਕਿ ਕੀ ਜਿਨ੍ਹਾਂ ਨੇ BEd ਕੀਤੀ ਹੈ ਦੂਜਾ ਪੇਪਰ ਭਰ ਸਕਦੇ ਨੇ? ਹਾਂ, ਪੁੱਛਗਿੱਛ ਨਹੀਂ ਹੁੰਦੀ, ਭਰ ਸਕਦੇ ਹੋ, ਪਰ ਫਾਇਦਾ ਉਸਦਾ ਨਹੀਂ ਹੈ। ਜਦ ਤੱਕ ਤੁਹਾਡੇ ਕੋਲ ETT ਨਹੀਂ ਹੈ ਤਾਂ ਤੁਸੀਂ DLED ਨਹੀਂ ਹੈ ਤਾਂ ਤੁਸੀਂ ਐਲੀਜੀਬਿਲਟੀ ਫਿਰ ਪ੍ਰਾਇਮਰੀ ਲਈ ਨਹੀਂ, ਤੁਹਾਡੀ ਨਹੀਂ ਬਣੇਗੀ। ਜਿਹੜਾ ਬ੍ਰਿਜ ਕੋਰਸ ਚੱਲ ਰਿਹਾ ਹੈ, ਉਹ ਜਾਣਦੇ ਹੋ ਤੁਸੀਂ ਕਿ ਜਿਨ੍ਹਾਂ ਨੇ ਪਹਿਲਾਂ BEd ਕੀਤੀ ਹੋਈ ਸੀ, ਇਸ ਵੇਲੇ ਪ੍ਰਾਈਵੇਟ ਸਕੂਲ 'ਚ ਪੜ੍ਹਾ ਰਹੇ ਨੇ ਜਾਂ ਕਿਸੇ ਸਕੂਲ 'ਚ ਪੜ੍ਹਾ ਰਹੇ ਨੇ ਤੇ ਉਹਨਾਂ ਦੇ ਕੋਲ ਟੈਟ ਉਹਨਾਂ ਦਾ ਪਾਸ ਹੋ ਚੁੱਕਾ ਹੈ, ਉਹਨਾਂ ਦੀ ਬ੍ਰਿਜ ਕੋਰਸ ਇਸੇ ਲਈ ਗਵਰਨਮੈਂਟ ਨੇ ਕੀਤੇ ਨੇ, ਇਹ ਜਿਹੜੇ 6 ਮਹੀਨੇ ਦਾ ਕੋਰਸ ਲੱਗਦਾ ਹੈ। ਕਿੰਨੇ ਸੈਕਸ਼ਨ ਨੇ ਪੇਪਰ ਦੇ ਵਿੱਚ? ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ ਪਹਿਲਾ 30 ਮਾਰਕਸ ਦਾ, ਦੂਸਰਾ language 1 Punjabi 30 marks, language 2 English 30 marks, mathematics 30 marks, environmental study 30 marks, total 150 marks. So total ਜਿਹੜਾ ਹੈ ਇਹ ਪੇਪਰ 1, ਇੱਥੇ ਲਿਖ ਦਵਾਂ P1, paper 1 primary ਲਈ ਹੈ, ਜਿਹਦੇ ਵਿੱਚ ਕੋਈ ਆਪਸ਼ਨ ਨਹੀਂ ਹੈ। ਪੇਪਰ 2 ਦੇ ਵਿੱਚ ਆਪਸ਼ਨ ਹੈ। ਕੌਣ ਅਪਲਾਈ ਕਰ ਸਕਦਾ ਹੈ? BEd ਵਾਲੇ ਅਪਲਾਈ ਕਰ ਸਕਦੇ ਹਨ। ਸੈਕਸ਼ਨ ਕਿਹੜੇ ਨੇ? Child development and pedagogy important ਹੈ, ਸਭ ਤੋਂ ਜ਼ਿਆਦਾ ਇੰਪੋਰਟੈਂਟ, ਕਿਉਂਕਿ ਬਾਕੀ ਪੇਪਰਾਂ ਤੇ ਅਪਲਾਈ ਹੁੰਦਾ ਹੈ। ਇਹ ਵੀ ਸੇਮ ਹੈ, language 1 Punjabi 30 marks, language 2 English 30 marks, subject stream 60 marks ਦੀ ਇਹ ਚੂਜ਼ ਕਰਨੀ ਹੈ ਜਿਹੜੇ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ। ਕੇਅਰਫੁਲੀ ਇਹ ਚੁਣਨੀ ਪੈਂਦੀ ਹੈ। ਸਿਰਫ ਪੰਜਾਬ ਗਵਰਨਮੈਂਟ ਜਾਂ ਪੰਜਾਬ ਟੈਟ ਵਿੱਚ ਹੀ ਆਪਸ਼ਨ ਹੁੰਦੀਆਂ ਨੇ, ਸੀ ਟੈਟ 'ਚ ਵੀ ਇੰਨੀ ਆਪਸ਼ਨ ਨਹੀਂ ਹੁੰਦੀਆਂ। ਸੋ ਇਹ ਜਿਹੜੀਆਂ ਮੇਨ ਆਪਸ਼ਨ ਨੇ, ਇਹਦੇ ਵਿੱਚ ਜੇ ਤੁਸੀਂ ਮੈਥ ਤੇ ਸਾਇੰਸ ਪੜ੍ਹੀ ਹੋਈ ਹੈ ਜਾਂ ਇਹਦੇ ਟੀਚਰ ਬਣਨਾ ਚਾਹੁੰਦੇ ਹੋ, ਮੈਥ ਸਾਇੰਸ ਆਪਸ਼ਨ ਕਰੋਗੇ, ਲਓਗੇ। ਮੈਥ ਸਾਇੰਸ ਆਪਸ਼ਨ ਵਿੱਚ ਲਗਭਗ 45 ਜਾਂ 50 ਦੇ ਕਰੀਬ ਕੁਐਸਚਨ ਤੁਹਾਡੇ ਕੰਟੈਂਟ ਦੇ ਆ ਜਾਂਦੇ ਨੇ। ਉਹਦੇ ਵਿੱਚੋਂ ਜਿਹੜੇ ਨੇ ਅੱਧੇ ਕੁਐਸਚਨ ਮੈਥਸ ਤੇ ਅੱਧੇ ਸਾਇੰਸ ਦੇ ਹੋਣਗੇ। ਸੋਸ਼ਲ ਸਾਇੰਸ ਦੇ history, economic history, political science ਤੇ ਜੀਓਗ੍ਰਾਫੀ, ਹਨਾ, ਇਹ SST ਵਾਲੇ ਕਰਨਗੇ। ਕਾਮਰਸ ਵਾਲੇ ਕੀ ਪੜ੍ਹਨਗੇ? SST ਹੀ ਪੜ੍ਹਨਗੇ। ਉਹਦੇ ਲਈ ਅਲੱਗ ਤੋਂ ਕੁਐਸਚਨ ਪੁੱਛਿਆ ਜਾ ਸਕਦਾ ਹੈ। ਆਰਟ ਐਂਡ ਕਰਾਫਟ ਟੀਚਰ ਬਣਨਾ ਹੈ ਤੇ ਆਰਟ ਐਂਡ ਕਰਾਫਟ ਪੜ੍ਹੋਗੇ। ਫਿਜ਼ੀਕਲ ਐਜੂਕੇਸ਼ਨ ਵਾਲੇ ਫਿਜ਼ੀਕਲ ਐਜੂਕੇਸ਼ਨ, ਹੋਮ ਸਾਇੰਸ ਵਾਲੇ ਹੋਮ ਸਾਇੰਸ, ਉਰਦੂ ਵਾਲੇ ਔਰ ਸੰਸਕ੍ਰਿਤ ਵਾਲੇ ਲੈਂਗੁਏਜ ਪੜ੍ਹਨਗੇ। ਜਿਹਨੇ ਪੰਜਾਬੀ ਤੇ ਇੰਗਲਿਸ਼ ਲਈ ਐਲੀਜੀਬਲ ਬਣਨਾ ਹੈ, ਉਹ ਕੋਈ ਵੀ ਪਹਿਲੀ ਸਟਰੀਮ ਭਰੀ ਹੈ, ਉਹ ਐਲੀਜੀਬਲ ਹੋਣਗੇ। ਮਿਊਜ਼ਿਕ ਵਾਲੇ ਮਿਊਜ਼ਿਕ ਔਰ ਬਾਕੀ ਇਹ ਸਬਜੈਕਟ ਨੇ ਜਿਹੜੇ ਇਹ ਵਿਸ਼ੇਸ਼ ਕਰਕੇ ਜਾਣਨੇ ਜ਼ਰੂਰੀ ਨੇ, ਆਪਣੇ ਮੁਤਾਬਕ ਭਰਨੇ ਆ, ਕਿਉਂਕਿ ਗ੍ਰੈਜੂਏਸ਼ਨ 'ਚ ਤੁਸੀਂ ਇਹ ਸਬਜੈਕਟ ਪੜ੍ਹੇ ਹੁੰਦੇ ਨੇ। ਜਿਹੜੇ ਕ੍ਰਿਟੀਕਲ ਕੇਸ ਨੇ, ਉਹ ਕੁਐਸਚਨ ਕਰ ਸਕਦੇ ਨੇ, ਉਹਨਾਂ ਦਾ ਅਲੱਗ ਤੋਂ ਵੀਡੀਓ ਬਣਾ ਦਾਂਗਾ। Qualifying marks ਕੀ ਨੇ? ਇਹ 60% ਨੇ ਜਨਰਲ ਕੈਟਾਗਰੀ ਲਈ ਔਰ ਦੂਸਰੀ ਕੈਟਾਗਰੀ ਲਈ ਕਿੰਨੇ ਨੇ? Reserve category, SC, ST, OBC, physically handicap 55%, 82 marks 150 ਚੋਂ, ਠੀਕ ਹੈ। ਸਰਟੀਫਿਕੇਸ਼ਨ ਵੈਲਿਡਿਟੀ ਲਾਈਫ ਲੌਂਗ ਹੈ। ਹਜੇ ਵੀ ਪੁੱਛ ਰਹੇ ਨੇ ਕਈ ਟੀਚਰ ਐਜੂਕੇਟਰ, ਕਹਿ ਰਹੇ ਨੇ ਕਿ ਤੁਸੀਂ ਪਹਿਲੇ ਸੈਮ ਵਿੱਚ ਕੀਤਾ ਸੀ ਤੇ ਹੁਣ ਦੂਸਰੇ ਸੈਮ ਵਿੱਚ ਦੁਬਾਰਾ ਤੁਹਾਨੂੰ ਕਰਨਾ ਪੈਣਾ ਜਾਂ ਚੌਥੇ ਸੈਮ 'ਚ। ਇਦਾਂ ਨਹੀਂ ਹੈ। ਪਹਿਲਾਂ ਪਾਸ ਕਰ ਚੁੱਕੇ ਤਾਂ ਕੋਈ ਵੀ ਦੁਬਾਰਾ ਪੇਪਰ ਦੇਣ ਦੀ ਜ਼ਰੂਰਤ ਨਹੀਂ ਹੈ, ਜੇ ਤੁਹਾਡਾ ਪਾਸ ਹੋ ਚੁੱਕਾ ਹੈ ਗਾਈਡਲਾਈਨ NCTE ਦੇ ਮੁਤਾਬਕ। ਸੋ ਇਸ ਤਰ੍ਹਾਂ ਸਮਝਣਾ ਹੈ ਕਿ ਸੱਚ ਕੀ ਹੈ। ਇੱਥੇ ਥੋੜਾ ਵੱਡਾ ਕਰ ਲਈਏ ਇਸ ਨੂੰ। ਓਕੇ, ਹਾਂ, ਇਸ ਤਰ੍ਹਾਂ ਪਹਿਲੇ ਸੈਮ 'ਚ ਹੋ ਤਾਂ ਵੀ ਤੁਸੀਂ ਇਹ ਪੇਪਰ ਦੇ ਸਕਦੇ ਹੋ, ਦੇਣਾ ਚਾਹੀਦਾ ਵੀ ਹੈ ਹਰ ਹਾਲਤ ਵਿੱਚ। ਐਲੀਜੀਬਿਲਟੀ ਕੀ ਹੈ? ਏਜ ਦਾ ਕੋਈ ਬਾਰ ਨਹੀਂ ਹੈ, 18 ਸਾਲ ਤੋਂ ਵੱਡੇ ਹੋਵੋਗੇ ਹੀ ਤੁਸੀਂ, ਅਪਰ ਏਜ ਲਿਮਿਟ ਕੋਈ ਵੀ ਨਹੀਂ ਹੈ। ਅੱਗੇ ਚੱਲਦੇ ਹਾਂ। ਮਿਨੀਮਮ ਕੁਆਲੀਫਿਕੇਸ਼ਨ, ਜੇ ਡੀਐਲਐਡ ਹੈ ਤਾਂ ਨੈਚੁਰਲੀ 12ਵੀਂ ਪਲੱਸ ਤੁਹਾਡੀ ਡੀਐਲਐਡ ਜਾਂ ਈਟੀਟੀ ਹੋਏਗੀ, ਹਨਾ? ਤੇ ਸੋ ਜੇ ਤੁਸੀਂ ਇਹ ਪੇਪਰ 1 ਲਈ ਹੈ, ਸੋ ਪੇਪਰ 2 ਲਈ ਹੈ, ਅੱਗੇ ਦੇਖ ਲੈਂਦੇ ਹਾਂ। ਤੁਸੀਂ ਬੀਐਡ ਪਲੱਸ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਹੋਰ ਟੀਚਰ ਐਜੂਕੇਸ਼ਨ ਕੋਰਸ ਨੇ, ਜਿਵੇਂ ਇੰਟੀਗ੍ਰੇਟਡ ਹੈ, ਬੀਏ ਬੀਐਡ ਹੈ, ਬੀਕਾਮ ਬੀਐਡ ਹੈ, ਬੀਐਸਸੀ ਬੀਐਡ ਹੈ, ਉਹ ਐਲੀਜੀਬਲ ਨੇ। ਸਪੈਸ਼ਲਾਈਜੇਸ਼ਨ ਵਾਲੇ ਐਲੀਜੀਬਲ ਨੇ, ਉਹ ਸਾਰੇ ਐਲੀਜੀਬਲ ਨੇ। Can apply candidate, ਜਿੰਨੇ ਵੀ ਐਨਰੋਲਡ ਪਰਸਨ ਨੇ ਡੀਐਲਐਡ ਜਾਂ ਬੀਐਡ ਜਾਂ ਟੀਚਰ ਐਜੂਕੇਸ਼ਨ ਹੋਰ ਕਿਸੇ ਕੋਰਸ ਵਿੱਚ ਆਈਟੈਪ ਵਿੱਚ, ਉਹ ਇਸ ਨੂੰ ਦੇ ਸਕਦੇ ਨੇ। ਐਪਲੀਕੇਸ਼ਨ ਪ੍ਰੋਸੈਸ ਕੀ ਹੈ? ਵੈਬਸਾਈਟ ਤੇ ਜਾਣਾ ਪਏਗਾ, ਜਦੋਂ ਆਏਗੀ ਉਹ ਦੇਖ ਕੇ ਉੱਥੇ ਤੁਸੀਂ ਆਨਲਾਈਨ ਅਪਲਾਈ ਹੋਣਾ ਹੈ, ਆਫਲਾਈਨ ਪੇਪਰ ਹੋਏਗਾ। ਐਪਲੀਕੇਸ਼ਨ ਫੀਸ ਹੋਏਗੀ ਜਨਰਲੀ ਜਿਹੜੀ ਹੈ, ਫੀਸ ਜਿਹੜੀ ਹੈ ਇੱਕ ਪੇਪਰ ਦੀ ਜਨਰਲ ਕੈਟਾਗਰੀ ਤੇ OBC ਦੀ 1000 ਹੁੰਦੀ ਹੈ ਤੇ SC, ST ਤੇ ਫਿਜ਼ੀਕਲੀ ਹੈਂਡੀਕੈਪ ਦੀ ਅੱਧੀ ਫੀਸ ਹੋ ਜਾਂਦੀ ਹੈ ਇੱਕ ਪੇਪਰ ਲਈ। ਓਕੇ, ਸੋ ਦੋ ਪੇਪਰਾਂ ਲਈ 2000 ਪਲੱਸ ਇਸ ਤਰ੍ਹਾਂ 1000 ਇਹ ਹੋ ਜਾਂਦੀ ਹੈ ਫੀਸ, ਲਗਭਗ ਇਹ ਹੁੰਦੀ ਹੈ। ਜਦੋਂ ਆਏਗੀ ਫੀਸ ਪਤਾ ਚੱਲ ਜਾਏਗਾ। ਇਹ ਕੰਪਲਸਰੀ ਹੈ, ਜੇ ਜੌਬ ਲੈਣੀ ਹੈ ਤਾਂ ਕੰਪਲਸਰੀ ਹੈ ਬਿਲਕੁਲ। ਰਿਕਰੂਟਮੈਂਟ ਇਸ ਤੋਂ ਬਿਨਾਂ ਨਹੀਂ ਹੋਣੀ ਤੇ ਪ੍ਰਮੋਸ਼ਨ ਇਸ ਤੋਂ ਬਿਨਾਂ ਨਹੀਂ ਮਿਲਣੀ ਜੇ ਆਲਰੇਡੀ ਤੁਸੀਂ ਪੜ੍ਹਾ ਰਹੇ ਹੋ। ਕੀ ਦੋਨੇ ਪੇਪਰ ਦਿੱਤੇ ਜਾ ਸਕਦੇ ਆ? ਜੇ ਦੋਨੋਂ ਡਿਗਰੀਆਂ ਹਨ ਤਾਂ ਦੇਣਾ ਬੈਟਰ ਹੈ। ਜੇ ਦਿੱਤੇ ਜਾ ਸਕਦੇ ਉਸ ਤੋਂ ਬਿਨਾਂ ਵੀ, ਪਰ ਫਾਇਦਾ ਨਹੀਂ ਹੋਏਗਾ। Will it get certificate to pass both? ਹਾਂਜੀ, ਜਦੋਂ ਤੁਸੀਂ ਦੋਨੇ ਕਰੋਗੇ, ਦੋ ਅਲੱਗ-ਅਲੱਗ ਸਰਟੀਫਿਕੇਟ ਮਿਲਣਗੇ। ਗਰੰਟੀ ਹੈ ਜੌਬ ਦੀ? ਕੋਈ ਗਰੰਟੀ ਨਹੀਂ ਹੈ। ਜੇ PSTET ਕਰ ਲਿਆ, ਉਸ ਤੋਂ ਬਾਅਦ ਮਾਸਟਰ ਕੇਡਰ ਜਾਂ ਤੁਹਾਡਾ ਸਿਲੈਕਸ਼ਨ ਟੈਸਟ ਹੁੰਦਾ ਹੈ, ਉਹ ਦੇਣਾ ਪਏਗਾ। ਕਿ I should all question, negative marking ਨਹੀਂ ਹੈ ਨਾ, ਸਾਰੇ ਕੁਐਸਚਨ ਕਰ ਸਕਦੇ ਹੋ ਤੁਸੀਂ। Exam offline, online exam OMR sheet ਤੇ ਪੇਪਰ ਪੈਨਸਿਲ ਟੈਸਟ OMR ਹੀ ਹੋਏਗਾ, ਇਹ ਪਹਿਲਾਂ ਵੀ ਦੱਸ ਚੁੱਕੇ ਹਾਂ। ਇਦਾਂ ਕਰਕੇ ਦੱਸ ਦਿੰਦੇ ਹਾਂ। ਆ ਲਓ, ਆਫਲਾਈਨ। ਜੇ ਫੇਲ ਹੋ ਜਾਂਦੇ ਆ, ਅਗਲੀ ਵਾਰ ਟੈਸਟ ਦੇ ਸਕਦੇ ਹੋ। ਪਾਸ ਹੋ ਜਾਂਦੇ ਆ ਤਾਂ ਸਰਟੀਫਿਕੇਟ ਮਿਲ ਜਾਏਗਾ।
How will get admit card? Download ਕਰਨਾ ਅਫੀਸ਼ੀਅਲ ਪੋਰਟਲ ਤੋਂ, ਠੀਕ ਹੈ। ਇਹ ਸੈਂਟਰ ਕਿਹੜੇ ਹੋਣਗੇ? ਪੰਜਾਬ ਦੇ ਵਿੱਚ ਹੀ ਹੁੰਦੇ ਨੇ ਨਾਰਮਲੀ, ਦੂਰ ਆ ਜਾਂਦੇ ਨੇ, ਡਿਸਟ੍ਰਿਕਟ ਤੋਂ ਵੀ ਕਈ ਵਾਰੀ ਪਰੇ ਚਲ ਜਾਂਦੇ ਨੇ। ਸੋ ਇਸ ਵਾਰ ਪਾਲਿਸੀ ਕੀ ਬਣਦੀ ਹੈ, ਡਿਪੈਂਡ ਦੇਖਦੇ ਹਾਂ। ਪ੍ਰੈਪਰੇਸ਼ਨ ਲਈ ਕੀ ਕਰਨਾ ਹੈ? ਪ੍ਰੈਪਰੇਸ਼ਨ ਲਈ ਕੁਝ ਨਹੀਂ ਹੈ, ਪਹਿਲਾਂ ਸਿਲੇਬਸ ਨੂੰ ਸਮਝੋ, ਆਪਣੀ ਨੌਲੇਜ ਨੂੰ ਦੇਖੋ, ਜਿਹੜਾ ਏਰੀਆ ਵੀਕ ਹੈ, ਨਵਾਂ ਹੈ। ਫੋਰ ਐਗਜ਼ਾਮਪਲ, CDP ਤੇ ਜ਼ਿਆਦਾ ਜ਼ੋਰ ਦੇਣ ਦੀ ਜ਼ਰੂਰਤ ਹੋਏਗੀ, ਕਿਉਂਕਿ ਉਹਨੇ ਪੈਡਾਗੋਜੀ ਦੇ ਬਾਕੀ ਕੁਐਸਚਨ ਵੀ ਕਰਾਉਣੇ ਨੇ। ਉਹਦੇ ਵਿੱਚ ਫੰਡਾਮੈਂਟਲ ਕਨਸੈਪਟਸ, ਥਿਊਰੀਜ਼, ਪ੍ਰਿੰਸੀਪਲ ਨੇ ਜਿਹੜੇ ਕ੍ਰਿਟੀਕਲ ਹੋ ਸਕਦੇ ਨੇ, ਪੁੱਛੇ ਜਾਣਗੇ ਇਸ ਵਾਰ ਕੁਐਸਚਨ। ਥਿਊਰੀਜ਼ ਬਹੁਤ ਜ਼ਿਆਦਾ ਨੇ, ਉਹਦੀਆਂ ਵੀਡੀਓ ਪੈ ਰਹੀਆਂ, ਆਨਲਾਈਨ ਕਲਾਸਿਸ ਲੱਗ ਰਹੀਆਂ, free classes Learn to Actualize ਤੇ ਲੱਗ ਰਹੀਆਂ ਹੈ। ਨੀਚੇ ਲਿੰਕ ਹੋਏਗਾ, ਉੱਥੇ ਜਾ ਕੇ ਤੁਸੀਂ ਕਲਾਸਿਸ ਲਾ ਸਕਦੇ ਹੋ YouTube ਤੇ, ਸੌਰੀ, ਆਨਲਾਈਨ ਸਿੱਧੀਆਂ ਕਲਾਸਿਸ ਲੱਗਦੀਆਂ। ਬਾਕੀ ਕੰਟੈਂਟ ਵੀ ਗ੍ਰਾਫੀ ਤੇ ਲਰਨਿੰਗ ਮੈਨੇਜਮੈਂਟ ਸਿਸਟਮ ਤੇ ਪ੍ਰੋਵਾਈਡ ਕਰਵਾ ਦਿੰਨੇ ਆ। ਹੋਰ ਕੋਈ ਰਿਕੁਆਇਰਮੈਂਟ ਹੈ, ਉਹ ਤੁਸੀਂ ਗੱਲ ਕਰ ਸਕਦੇ ਹੋ। ਕਹਿੰਦੇ CDP is most scoring or not? Yes, highly scoring, concept clarity. ਇਹ ਤਾਂ ਡਿਪੈਂਡ ਕਰਦਾ ਹੈ, ਜੇ ਤੁਸੀਂ ਟਿਊਸ਼ਨ ਪੜ੍ਹਾਉਂਦੇ ਹੋ, SST ਦੀ ਪੜ੍ਹਾਉਂਦੇ ਹੋ, ਤਾਂ SST 'ਚ ਸਾਇੰਸ ਵਾਲੇ, ਮੈਥਸ ਵਾਲੇ ਟਿਊਸ਼ਨ ਪੜ੍ਹਾਉਂਦੇ ਹੋ, ਉਹ 'ਚੋਂ ਲੈ ਜਾਂਦੇ ਨੇ। ਇਹ ਡਿਪੈਂਡ ਕਰਦਾ ਹੈ। ਸੋ ਕੁਐਸਚਨ ਦੀ ਨੇਚਰ ਤੇ ਵੀ ਡਿਪੈਂਡ ਕਰਦਾ ਹੈ। ਸੋ ਇਸ ਤਰ੍ਹਾਂ ਨਹੀਂ ਕਿਹਾ ਜਾ ਸਕਦਾ ਕਿ ਇਹ ਕੀ ਕੀ। ਅੱਛਾ, ਹੋਰ ਕੀ ਕੀਤਾ ਜਾ ਸਕਦਾ ਪ੍ਰੈਪਰੇਸ਼ਨ ਲਈ, ਹੈ ਨਾ? ਤੁਸੀਂ ਪਿਛਲੇ ਸਾਲ ਦੇ ਕੁਐਸਚਨ ਤਾਂ ਜ਼ਰੂਰ ਸੋਲਵ ਕਰੋ, ਨਾਲ ਨਾਲ ਜਿਹੜੇ ਨੇ ਡਿਫਿਕਲਟ ਏਰੀਆ ਹੈ, ਰਿਮੀਡੀਅਲ ਟੀਚਿੰਗ ਉਹਦੀ ਜ਼ਰੂਰ ਕਰਵਾਓ, ਹੈ ਨਾ? ਤੇ ਪ੍ਰੈਕਟਿਸ ਟੈਸਟ ਸੈਟ ਸੋਲਵ ਕਰੋ ਤੇ ਕਨਸੈਪਟ ਨਾਲ ਨਾਲ ਸਮਝਣ ਦੀ ਕੋਸ਼ਿਸ਼ ਕਰੋ। 60 ਮਾਰਕ ਤੇ ਜਿਹੜਾ ਸਟਰੀਮ ਲੈਣੀ ਹੈ, ਉਹਦਾ ਜ਼ਿਆਦਾ ਫਾਇਦਾ ਹੈ ਇਸ ਲਈ, ਕਿਉਂਕਿ ਉਹ ਤੁਸੀਂ ਸਿਲੈਕਸ਼ਨ ਟੈਸਟ ਵਿੱਚ ਜਦੋਂ ਜਾਣਾ ਹੈ, ਫਿਰ ਉਹੀ ਫਿਰ ਕੁਐਸਚਨ ਰਿਪੀਟ ਹੋਣੇ ਨੇ ਉਹਦੇ ਐਡਵਾਂਸ ਵਰਜ਼ਨ। ਸਭ ਤੋਂ ਜ਼ਿਆਦਾ ਕਹਿੰਦੇ ਕਿਹਦੀ ਪ੍ਰੈਕਟਿਸ ਕਰਨੀ ਚਾਹੀਦੀ ਹੈ? ਇਹ ਕੋਈ ਆਨਸਰ ਨਹੀਂ ਹੈ ਇਸ ਦਾ, ਜਿਹੜਾ ਇਹ ਲਿਖਿਆ ਹੋਇਆ ਹੈ ਇਹ ਗਲਤ ਆਨਸਰ ਹੈ। ਡਿਪੈਂਡ ਕਰਦਾ ਹੈ ਤੁਸੀਂ ਕਿੱਥੇ ਖੜੇ ਹੋ, ਕਿੰਨੀ ਨੌਲੇਜ ਹੈ, ਕਿੰਨੀ ਮੋਟੀਵੇਸ਼ਨ ਹੈ, ਕਿੰਨਾ ਟਾਈਮ ਹੈ, ਠੀਕ ਹੈ, ਉਹਦੇ ਮੁਤਾਬਕ। ਜੇ ਤੁਸੀਂ ਮੋਟੀਵੇਟਡ ਹੋ ਤਾਂ ਔਖਾ ਸ਼ੁਰੂ ਕਰੋ, ਜੇ ਨਹੀਂ ਮੋਟੀਵੇਟਡ ਤਾਂ ਸੌਖੇ ਤੋਂ ਸ਼ੁਰੂ ਕਰ ਲਓ। Can clear without coaching? ਇਹ ਸਭ ਕੁਝ ਹੋ ਸਕਦਾ ਹੈ, ਕੋਚਿੰਗ ਥੋੜਾ ਆਸਾਨ ਕਰ ਦਿੰਦੀ ਹੈ, ਇਸ ਤਰ੍ਹਾਂ ਨਹੀਂ ਹੈ। ਗਾਈਡੈਂਸ ਜ਼ਰੂਰੀ ਹੈ। ਕਿਸੇ ਵੇਲੇ ਇੱਕ an idea can change your life. So ਬਿਨਾਂ ਵੀ ਕਰ ਸਕਦੇ ਹੋ, ਸੈਲਫ ਸਟੱਡੀ ਅੱਛੀ ਗੱਲ ਹੈ, ਗਾਈਡੈਂਸ ਲੈ ਕੇ ਕਰ ਸਕਦੇ ਹੋ, ਪੈਸੇ ਖਰਚਣੇ ਜ਼ਰੂਰੀ ਨਹੀਂ ਹਨ, ਠੀਕ ਹੈ। ਅਸੀਂ ਵੀ ਉੱਥੇ learntoactualize ਤੇ .com ਤੇ ਉਹ ਪਾ ਦੇਣਾ, ਕੰਟੈਂਟ, ਬੁੱਕਸ, ਨੋਟਸ, ਸਭ ਕੁਝ ਆ ਜਾਣਾ। ਜ਼ਰੂਰੀ ਨਹੀਂ ਹੈ, ਤੁਹਾਨੂੰ ਠੀਕ ਲੱਗਦਾ ਜ਼ਰੂਰ ਲਓ, ਨਹੀਂ ਲੱਗਦਾ ਤਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਗਾਈਡੈਂਸ ਦੀ ਜ਼ਰੂਰਤ ਪੈ ਜਾਂਦੀ ਹੈ, ਬੈਟਰ ਹੋ ਜਾਂਦਾ ਹੈ। Thank you. ਕੋਈ ਡਾਕਟਰ ਪੀਰ ਸਿੰਘ, ਕੋਈ ਹੋਰ ਕੁਐਸਚਨ ਹੋਵੇ ਪੁੱਛ ਸਕਦੇ ਹੋ। Thank you.